ਧੰਨ ਧੰਨ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਜੀ, ਮੀਰੀ ਪੀਰੀ ਦੇ ਮਾਲਕ ਸਤਿਗੁਰੂ ਵਡ ਜੋਧਾ ਬਹੁ ਪਰਉਪਕਾਰੀ। ਮਾਤਾ ਗੰਗਾ ਜੀ ਤੇ ਗੁਰੂ ਅਰਜਨ ਦੇਵ ਜੀ ਦਾ ਆਨੰਦ ਕਾਰਜ ਹੋਇਆਂ ਪੰਦਰਾਂ ਸਾਲ ਹੋ ਗਏ ਸਨ, ਪਰ ਸੰਤਾਨ ਨਹੀਂ ਸੀ ਹੋਈ। ਮਾਤਾ ਜੀ ਜਦ ਵੀ ਇਸ ਘਾਟ ਦਾ ਜ਼ਿਕਰ ਕਰਦੇ ਤਾਂ ਗੁਰੂ ਅਰਜਨ ਦੇਵ ਜੀ ਉਹਨਾਂ ਨੂੰ ਸੰਗਤਾਂ ਦੀ ਸੇਵਾ ਹੋਰ ਮਨ ਚਿੱਤ ਲਗਾ ਕੇ ਕਰਨ ਲਈ ਆਖਦੇ। ਮਾਤਾ ਜੀ ਨੂੰ ਵੱਡੀ ਭਰਜਾਈ ਕਰਮੋ ਦੇ ਤਾਨੇ ਮਿਹਣੇ ਵੱਖ ਸੁਣਨੇ ਪੈਂਦੇ ਸਨ। ਮਾਤਾ ਜੀ ਜਾਣਦੇ ਸਨ ਕਿ ਗੁਰੂ ਘਰ ਅਰਦਾਸ ਹੀ ਇੱਕ ਅਜਿਹਾ ਵਸੀਲਾ ਹੈ ਜਿਸ ਨੇ ਝੋਲੀ ਬਰਕਤਾਂ ਨਾਲ ਭਰਨੀ ਹੈ। ਮਾਤਾ ਜੀ ਇਸੇ ਚਾਅ ਵਿੱਚ ਇੱਕ ਦਿਨ ਰੱਥ ਵਿੱਚ ਸਵਾਰ ਹੋ ਕੇ ਅੰਮ੍ਰਿਤਸਰ ਲਾਗੇ ਹੀ ਬੀੜ, ਜਿੱਥੇ ਬਾਬਾ ਬੁੱਢਾ ਜੀ ਮਾਲ ਡੰਗਰ ਦੀ ਸੰਭਾਲ ਕਰਦੇ ਸਨ, ਗਏ। ਬੀੜ ਉਹਨਾਂ ਪਿੰਡਾਂ ਵਿੱਚ ਕਾਇਮ ਕੀਤੀ ਗਈ ਸੀ ਜੋ ਅਕਬਰ ਨੇ ਬੀਬੀ ਭਾਨੀ ਦੇ ਨਾਂ ਲਗਵਾਏ ਸਨ। ਬੀੜ ਕੀ ਸੀ, ਪੂਰੀ ਰੱਖ ਸੀ ਜਿੱਥੇ ਮੋਰ ਸੱਪ ਇਕੱਠੇ ਰਹਿੰਦੇ, ਬੱਕਰੀ ਸ਼ੇਰ ਇੱਕੋ ਘਾਟ ਪਾਣੀ ਪੀਂਦੇ। ਰੱਥ ਦੀ ਆਵਾਜ਼ ਨਾਲ ਪਸ਼ੂ ਪੰਛੀਆਂ ਨੂੰ ਐਸੀ ਭਾਜੜ ਪਈ ਕਿ ਮਾਤਾ ਜੀ ਨੇ ਅਰਦਾਸ ਕਰਨ ਲਈ ਕੀ ਕਹਿਣਾ ਸੀ, ਸਗੋਂ ਬਾਬਾ ਬੁੱਢਾ ਜੀ ਨੇ ਕਿਹਾ, ਬਹੁਤ ਲੋਕ ਕਿਉਂ ਸੰਗ ਲਿਆਈ, ਭਾਜੜ ਰੂਪ ਬਣਾ ਕੇ ਨਹੀਂ ਸੀ ਆਉਣਾ ਚਾਹੀਦਾ। ਇਸ ਤਰ੍ਹਾਂ ਆਉਣ ਨਾਲ ਪੰਛੀ ਪਸ਼ੂ ਘਾਬਰ ਕੇ ਉਰਾਂ ਪਰਾਂ ਹੋ ਗਏ ਹਨ। ਮੇਰੇ ਪਾਸ ਕੁਝ ਨਹੀਂ, ਜੋ ਕੁਝ ਹੈ ਗੁਰੂ ਜੀ ਪਾਸ ਹੈ, ਉਹ ਹੀ ਬਰਕਤਾਂ ਦੇ ਮਾਲਕ ਹਨ। ਮਾਤਾ ਗੰਗਾ ਜੀ ਨੇ ਜਦ ਬੀੜ ਵਿਖੇ ਹੋਈ ਵਾਰਤਾ ਗੁਰੂ ਜੀ ਨੂੰ ਸੁਣਾਈ ਤਾਂ ਆਪ ਜੀ ਨੇ ਕਿਹਾ, ਕਰਮਾਂ ਵਾਲੀਏ, ਜੇ ਮਹਾਂਪੁਰਖਾਂ ਦੀ ਖੁਸ਼ੀ ਲੈਣੀ ਹੋਵੇ ਤਾਂ ਹੱਥੀਂ ਪ੍ਰਸ਼ਾਦਾ ਪਕਾ ਨਿਮਰਤਾ ਸਹਿਤ ਜਾਈਏ। ਅਗਲੇ ਦਿਨ ਮਾਤਾ ਜੀ ਨੇ ਐਸਾ ਹੀ ਕੀਤਾ। ਬਾਬਾ ਬੁੱਢਾ ਜੀ ਅੱਗੇ ਵੱਧ ਸਵਾਗਤ ਕੀਤਾ ਅਤੇ ਕਿਹਾ, ਤੁਸੀਂ ਠੀਕ ਸਮੇਂ ਆਏ ਹੋ, ਮੈਨੂੰ ਬੜੀ ਭੁੱਖ ਲੱਗੀ ਹੋਈ ਸੀ। ਗੰਢੇ ਦੀ ਮੁੱਕੀ ਨਾਲ ਭੰਨ ਕੇ ਬਚਨ ਕਹੇ, ਤੁਮਰੇ ਗ੍ਰਹਿ ਪ੍ਰਗਟੇਗਾ ਜੋਧਾ, ਜਾ ਕੋ ਬਲ ਗੁਣ ਕਿਨਹੂ ਨਾ ਸੋਧਾ। ਇਹ ਕਹਿੰਦੇ ਪਏ ਸਨ ਤਾਂ ਅਸਮਾਨ ਤੇ ਬਿਜਲੀ ਕੜਕਦੀ ਆਕਾਸ਼ ਵੱਲ ਵੇਖ ਬਾਬਾ ਜੀ ਨੇ ਸ਼ਬਦ ਪੜ੍ਹਿਆ, ਰਾਜ ਮੈਂ ਰਾਜ, ਜੋਗ ਮੈਂ ਜੋਗੀ, ਤਪ ਮੈਂ ਤਪੀਸਰ, ਗ੍ਰਹਿਸਤ ਮੈਂ ਭੋਗੀ। ਮਾਤਾ ਜੀ ਦੀ ਕੁੱਖ ਹਰੀ ਹੋਈ। ਗੁਰੂ ਜੀ ਨੇ ਇਹ ਜਾਣ ਕੇ ਕਿ ਮਤਾ ਕੋਈ ਇਖਰਾਲੂ ਬਾਲਕ ਗੋਬਿੰਦ ਜੀ ਨੂੰ ਨੁਕਸਾਨ ਪਹੁੰਚਾਉਣ ਗੰਗਾ ਜੀ ਨੂੰ ਗੁਰੂ ਜੀ ਕੀ ਵਡਾਲੀ ਭੇਜ ਦਿੱਤਾ। ਪਿੱਛੋਂ ਸੁਲਹੀ ਖਾਂ ਨੇ ਸ੍ਰੀ ਦਰਬਾਰ ਸਾਹਿਬ 'ਤੇ ਹਮਲਾ ਕਰਨ ਦਾ ਮਨਸੂਬਾ ਬਣਾਇਆ, ਪਰ ਪ੍ਰਿਥਵੀ ਚੰਦ ਦੇ ਭੱਠੇ ਦੇਖਣ ਗਿਆ ਘੋੜਾ ਅਥਰਾ ਹੋ ਜਾਣ ਕਾਰਨ ਉਹ ਭੱਠੇ ਵਿੱਚ ਹੀ ਸੜ ਮਰਿਆ। ਪ੍ਰਿਥੀ ਚੰਦ ਦੇ ਮਨਸੂਬੇ ਕਾਮਯਾਬ ਨਾ ਹੋਏ। ਗੁਰੂ ਹਰਗੋਬਿੰਦ ਜੀ ਦਾ ਪ੍ਰਕਾਸ਼ ਨੌਂ ਜੂਨ ਸੰਨ ਪੰਦਰਾਂ ਸੌ ਪਚਾਨਵੇਂ ਨੂੰ ਗੁਰੂ ਕੀ ਵਡਾਲੀ ਹੋਇਆ। ਗੁਰੂ ਮਹਾਰਾਜ ਨੇ ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ ਵਾਲਾ ਸ਼ੁਕਰਾਨੇ ਦਾ ਸ਼ਬਦ ਉਚਾਰਿਆ। ਚਿਹਟਾ ਛੇ ਹਟਾ ਵਾਲਾ ਖੂਹ ਉਸਾਰਿਆ ਤੇ ਲੋੜਵੰਦਾਂ ਨੂੰ ਪੋਸ਼ਾਕਾਂ ਵੰਡੀਆਂ। ਇੱਧਰ ਤਾਂ ਸਾਰੇ ਪਾਸੇ ਖੁਸ਼ੀ ਸੀ, ਪਰ ਪ੍ਰਿਥੀ ਚੰਦ ਦੇ ਘਰ ਮਾਤਮ ਛਾ ਗਿਆ, ਕਿਉਂਕਿ ਉਹ ਸਮਝੀ ਬੈਠਾ ਸੀ ਕਿ ਗੁਰਗੱਦੀ ਤਾਂ ਉਸ ਦੇ ਪੁੱਤਰ ਮਿਹਰਬਾਨ ਨੂੰ ਅਵੱਸ਼ ਮਿਲੇਗੀ, ਕਿਉਂਕਿ ਗੁਰੂ ਅਰਜਨ ਦੇਵ ਜੀ ਦੀ ਕੋਈ ਔਲਾਦ ਨਹੀਂ। ਉਹ ਭੁੱਲ ਗਿਆ ਸੀ ਕਿ ਗੱਦੀ ਕਿਸੇ ਦੀ ਵਿਰਾਸਤ ਨਹੀਂ, ਇਸ ਦੀ ਜ਼ਿੰਮੇਵਾਰੀ ਤਾਂ ਉਸੇ ਨੂੰ ਦਿੱਤੀ ਜਾਂਦੀ ਹੈ ਜੋ ਸੇਵਾ, ਸਿਮਰਨ, ਨਿਮਰਤਾ ਦੀ ਮੂਰਤ ਹੋਵੇ। ਦਾਅਵੇ ਪੇਸ਼ ਕਰਨ ਵਾਲਿਆਂ ਨੂੰ ਨਸੀਬ ਨਹੀਂ ਹੁੰਦੀ। ਪ੍ਰਿਥੀ ਚੰਦ ਨੇ ਇੱਕ ਫੱਤੋ ਨਾਂ ਦੀ ਦਾਈ ਨੂੰ ਵੱਡੀ ਰਕਮ ਦੇ ਕੇ ਤਿਆਰ ਕੀਤਾ ਕਿ ਬਾਲ ਹਰਗੋਬਿੰਦ ਨੂੰ ਦੁੱਧ ਵਿੱਚ ਜ਼ਹਿਰ ਦੇਵੇ। ਫੱਤੋ ਨੇ ਥਣਾਂ ਰਾਹੀਂ ਜ਼ਹਿਰ ਦੇਣ ਦੀ ਵਿਉਂਤ ਬਣਾਈ। ਬਾਲਕ ਨੇ ਦੁੱਧ ਨਾ ਪੀਣ ਕਾਰਨ ਸਾਰੇ ਚਿੰਤਾਤੁਰ ਸਨ। ਪੁਰਾਣੀ ਦਾਈ ਜਾਣ ਮਾਤਾ ਗੰਗਾ ਜੀ ਨੇ ਬਾਲਕ ਹਰਗੋਬਿੰਦ ਨੂੰ ਉਸ ਦੇ ਹਵਾਲੇ ਕੀਤਾ। ਦਾਈ ਨੇ ਲੱਖ ਯਤਨ ਕੀਤੇ ਦੁੱਧ ਪਿਲਾਉਣ ਦੇ, ਪਰ ਉਹ ਸਫਲ ਨਾ ਹੋਈ। ਇਤਨਾ ਮਾਰੂ ਜ਼ਹਿਰ ਉਸ ਨੇ ਥਣਾਂ ਨੂੰ ਲਗਾਇਆ ਹੋਇਆ ਸੀ ਕਿ ਉਸ ਨਾਲ ਨੀਲੀ ਹੋ ਕੇ ਧੜੰਮ ਧਰਤ 'ਤੇ ਡਿੱਗੀ ਅਤੇ ਮਰਦੇ ਮਰਦੇ ਦੱਸ ਗਈ ਕਿ ਕੇਵਲ ਸੌ ਰੁਪਈਆਂ ਪਿੱਛੇ ਇਹ ਕੁਕਰਮ ਕਮਾਇਆ ਸੀ। ਫੇਰ ਰਸੋਈਏ ਨੂੰ ਖਰੀਦਿਆ ਗਿਆ। ਉਸ ਪਾਪੀ ਨੇ ਦਹੀਂ ਵਿੱਚ ਜ਼ਹਿਰ ਮਿਲਾ ਬਾਲਕ ਹਰਗੋਬਿੰਦ ਪਾਤਸ਼ਾਹ ਨੂੰ ਖਿਲਾਵਣਾ ਚਾਹਿਆ, ਪਰ ਗੁਰੂ ਹਰਗੋਬਿੰਦ ਜੀ ਕਟੋਰੀ ਦੇ ਨੇੜੇ ਹੀ ਨਾ ਜਾਣ, ਸਗੋਂ ਜ਼ੋਰ-ਜ਼ੋਰ ਦੀ ਚਿੱਲਾਉਣ। ਮਾਤਾ ਜੀ ਬੇਟੇ ਦੀ ਆਵਾਜ਼ ਸੁਣ ਕੇ ਜਦ ਆਏ ਤਾਂ ਦਹੀਂ ਨੂੰ ਭੁੰਜੇ ਰੱਖਿਆ ਹੀ ਸੀ ਕਿ ਇੱਕ ਕੁੱਤਾ ਲਪਕ ਕੇ ਮੂੰਹ ਲਗਾ ਬੈਠਾ। ਕੁੱਤੇ ਦੀ ਤੱਤ ਫਟ ਹੀ ਮੌਤ ਹੋ ਗਈ। ਬ੍ਰਾਹਮਣ ਰਸੋਈਏ ਨੂੰ ਵੀ ਐਸਾ ਸੂਲ ਪਿਆ ਕਿ ਥਾਂ 'ਤੇ ਉਹ ਉਸ ਦੀ ਮੌਤ ਹੋ ਗਈ। ਮਰਦੇ ਮਰਦੇ ਉਹ ਵੀ ਦੱਸ ਗਿਆ ਕਿ ਸਾਜ਼ਿਸ਼ ਹੇਠ ਹੀ ਮਾਰਨ ਦਾ ਯਤਨ ਕੀਤਾ ਸੀ। ਮਹਾਰਾਜ ਨੇ ਸ਼ੁਕਰ ਵਜੋਂ ਉਚਾਰਿਆ, ਲੇਪ ਨ ਲਾਗੋ ਤਿਲ ਕਾ ਮੂਲ, ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ।
ਗੁਰੂ ਅਰਜਨ ਦੇਵ ਜੀ ਭਾਵੇਂ ਪੂਰੀ ਤਰ੍ਹਾਂ ਬਾਲਕ ਦੀ ਤਨ ਰੱਛਾ ਕਰ ਰਹੇ ਸਨ, ਪਰ ਸਾਜ਼ਿਸ਼ੀ ਵਾਰ ਕਰਨ ਦੇ ਨਵੇਂ-ਨਵੇਂ ਢੰਗ ਢੂੰਡ ਰਹੇ ਸਨ। ਉਹਨਾਂ ਇਸ ਵਾਰ ਇੱਕ ਸਪੇਰੇ ਨੂੰ ਹੱਥੀਂ ਚਾੜ੍ਹਿਆ ਤੇ ਚੋਖਾ ਲਾਲਚ ਦੇ ਕੇ ਗੁਰੂ ਕੀ ਵਡਾਲੀ ਭੇਜਿਆ ਕਿ ਉੱਥੇ ਜਾ ਪਿੜ ਬੰਨ੍ਹ ਕੇ ਗੁਰੂ ਜੀ ਵੱਲ ਸੱਪ ਛੱਡ ਦੇਵੇ। ਸਪੇਰੇ ਨੇ ਅਜਿਹਾ ਹੀ ਕੀਤਾ। ਜਦ ਸੱਪ ਨੇ ਫੰਨ ਖਿਲਾਰੇ ਤਾਂ ਆਪ ਜੀ ਨੇ ਹੱਥ ਨਾਲ ਫੜ ਕੇ ਉਸ ਦੀ ਗਿੱਚੀ ਇੰਨੇ ਜ਼ੋਰ ਦੀ ਭੀਂਚੀ ਕਿ ਸੱਪ ਥਾਂ ਹੀ ਮਰ ਗਿਆ। ਸਪੇਰੇ ਨੇ ਵੀ ਸਾਜ਼ਿਸ਼ ਤੋਂ ਪਰਦਾ ਲਾਹ ਦਿੱਤਾ। guru hargobind pathshah ji ਤਿੰਨ ਸਾਲ ਦੇ ਹੋ ਗਏ ਸਨ। ਗੁਰੂ ਪਿਤਾ ਜੀ ਉਹਨਾਂ ਨੂੰ ਸ੍ਰੀ ਅੰਮ੍ਰਿਤਸਰ ਲੈ ਗਏ। ਪ੍ਰਿਥੀ ਚੰਦ ਨੇ ਹੁਣ ਇੱਕ ਹਾਣੀ ਰਾਹੀਂ ਗੁਰੂ ਹਰਗੋਬਿੰਦ ਜੀ ਨੂੰ ਜ਼ਹਿਰ ਦੇਣ ਦੀ ਕੋਸ਼ਿਸ਼ ਕੀਤੀ। ਨੰਦ ਰਾਮ ਨਾਂ ਦੇ ਇੱਕ ਹਾਣੀ ਨੇ ਚਾਚੇ ਨੂੰ ਸਾਜ਼ਿਸ਼ ਵਿੱਚ ਸ਼ਾਮਲ ਕਰਕੇ ਉਸ ਨੂੰ ਐਸੀ ਕਮੀਜ਼ ਸਲਵਾ ਦਿੱਤੀ ਕਿ ਜਿਸ ਦੀਆਂ ਦੋ ਜੇਬਾਂ ਸਨ। ਇੱਕ ਜੇਬ ਵਿੱਚ ਜ਼ਹਿਰੀਲੀ ਤੇ ਦੂਜੀ ਵਿੱਚ ਹੱਛੀ ਮਠਿਆਈ ਪਾ ਕੇ ਨੰਦ ਰਾਮ ਨੂੰ ਪੱਟੀ ਪੜ੍ਹਾਈ ਕਿ ਜਦ ਗੁਰੂ ਹਰਗੋਬਿੰਦ ਤੇਰੇ ਨਾਲ ਖੇਡਣ ਤਾਂ ਜ਼ਹਿਰੀਲੀ ਮਠਿਆਈ ਉਹਨਾਂ ਨੂੰ ਦੇਈਂ ਤੇ ਚੰਗੀ ਆਪ ਖਾਈਂ। ਪਰ ਕੁਦਰਤ ਦਾ ਖੇਲ ਦੇਖੋ ਕਿ ਖੇਡਣ ਵੇਲੇ ਚੰਗੀ ਦੇਵੇ ਸਾਹਿਬ ਨੂੰ, ਮੰਦੀ ਆਪ ਖਾਏ। ਹਾਣੀ ਥਾਂ ਹੀ ਡਿੱਗ ਮਰਿਆ ਤੇ ਇਹ ਵਾਰ ਵੀ ਖਾਲੀ ਗਿਆ। ਚੇਚਕ ਦਾ ਹਮਲਾ ਵੀ ਹੋਇਆ, ਪਰ ਵਾਹਿਗੁਰੂ ਦੀ ਮਿਹਰ ਸਦਕਾ ਪੂਰੀ ਤਰ੍ਹਾਂ ਬਚਾਅ ਹੋ ਗਿਆ। ਗੁਰੂ ਅਰਜਨ ਦੇਵ ਜੀ ਨੇ ਹਰਗੋਬਿੰਦ ਨਵਾਂ ਨਰੋਆ ਸ਼ਬਦ ਉਚਾਰ ਕੇ ਵਾਹਿਗੁਰੂ ਦਾ ਸ਼ੁਕਰ ਕੀਤਾ। ਪੂਰੀ ਤਰ੍ਹਾਂ ਠੀਕ ਹੋ ਜਾਣ ਤੇ ਗੁਰੂ ਅਰਜਨ ਦੇਵ ਜੀ ਨੇ ਗੁਰੂ ਹਰਗੋਬਿੰਦ ਜੀ ਨੂੰ ਅੱਖਰੀ ਵਿੱਦਿਆ ਦੇਣ ਲਈ ਬਾਬਾ ਬੁੱਢਾ ਜੀ ਨੂੰ ਜ਼ਿੰਮੇਵਾਰੀ ਸੌਂਪੀ। ਨੀਤੀ, ਖੇੜੀ ਬਾੜੀ, ਸ਼ਸਤਰ ਅਤੇ ਸ਼ਾਸਤਰਾਂ ਦਾ ਗਿਆਨ ਬਾਬਾ ਜੀ ਨੇ ਦਿੱਤਾ। ਵਿੱਦਿਆ ਦੇ ਨਾਲ ਨਾਲ ਘੋੜ ਸਵਾਰੀ, ਨੇਜ਼ਾਬਾਜ਼ੀ, ਤੀਰ ਅੰਦਾਜ਼ੀ, ਨਿਸ਼ਾਨਬਾਜ਼ੀ ਤੇ ਬੰਦੂਕ ਚਲਾਉਣ ਵਿੱਚ ਤਾਕ ਕਰ ਦਿੱਤਾ। ਯੁੱਧ ਵਿੱਦਿਆ ਦੀ ਸਿਖਲਾਈ ਭਾਈ ਜੇਠਾ ਜੀ ਨੇ ਕਰਵਾਈ। ਭਾਈ ਪਰਾਗਾ ਜੀ ਨੇ ਹਰ ਪ੍ਰਕਾਰ ਦਾ ਸ਼ਸਤਰ ਚਲਾਉਣ ਦਾ ਢੰਗ ਸਿਖਾਇਆ। ਗੰਗਾ ਸਹਿਗਲ ਜੀ ਵੀ ਨੇ ਘੋੜਸਵਾਰੀ ਸਿਖਾਈ। ਆਪ ਜੀ ਦਾ ਕੱਦ ਬੜਾ ਨਿਕਲ ਆਇਆ ਸੀ। ਨੁਹਾਰ ਹਰ ਕਿਸੇ ਨੂੰ ਖਿੱਚ ਪਾਉਂਦੀ ਸੀ। ਗੁਰੂ ਜੀ ਬੁਲੰਦ ਕੱਦ, ਕਣਕ ਵੰਨਾ ਰੰਗ, ਅਤਿ ਸੁੰਦਰ ਚੌੜੀ ਛਾਤੀ, ਲੰਬੀਆਂ ਬਾਹਾਂ, ਹੱਥ ਕੰਵਲ ਵਰਗੇ, ਉਂਗਲੀਆਂ ਨਵੀਆਂ ਪੰਖੜੀਆਂ ਵਾਂਗ, ਮੱਥਾ ਲਿਸ਼ਕਦਾ, ਨਹੁੰ ਸੁੱਚੇ ਨਗਾਂ ਵਾਂਗ, ਮੋਢੇ ਉੱਤੇ ਹਰਨ ਵਾਂਗ ਨੇਤਰ ਸੀ ਤੇ ਸੀਸ ਤੇ ਦਸਤਾਰ ਖੂਬ ਸਜਦੀ ਸੀ। ਆਪ ਜੀ ਦੀ ਨਿੱਤ ਸ੍ਰੀ ਦਰਬਾਰ ਸਾਹਿਬ ਕੀਰਤਨ ਸੁਣਨ ਜਾਂਦੇ ਅਤੇ ਉੱਥੋਂ ਆ ਕੇ ਲੰਗਰ ਦੀ ਸੇਵਾ ਹੱਥੀਂ ਕਰਦੇ। ਗੁਰੂ ਅਰਜਨ ਦੇਵ ਜੀ ਰਾਮਸਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਬੰਨ੍ਹਣ ਵਿੱਚ ਜੁਟੇ ਹੋਏ ਸਨ। ਭਾਈ ਗੁਰਦਾਸ ਜੀ ਇਕਾਗਰ ਚਿੱਤ ਲਿਖ ਰਹੇ ਸਨ। ਗੁਰੂ ਅਰਜਨ ਦੇਵ ਜੀ ਦਾ ਗੋਇੰਦਵਾਲ ਤੋਂ ਪੋਥੀਆਂ ਲੈ ਕੇ ਅੰਮ੍ਰਿਤਸਰ ਵੱਲ ਆਉਣਾ guru Hargobind ji ਨੇ ਸੁਣਿਆ ਤਾਂ ਉਹ ਨੰਗੇ ਪੈਰੀਂ ਬਾਬਾ ਬੁੱਢਾ ਜੀ ਦੇ ਨਾਲ ਸ਼ਹਿਰ ਤੋਂ ਬਾਹਰ ਪੋਥੀਆਂ ਦੇ ਸਵਾਗਤ ਲਈ ਪੁੱਜੇ। ਪੋਥੀਆਂ ਸੁਨਹਿਰੀ ਪਾਲਕੀ ਵਿੱਚ ਸਨ ਅਤੇ ਗੁਰੂ ਅਰਜਨ ਦੇਵ ਜੀ ਵੀ ਪੈਦਲ ਹੀ ਇਤਨਾ ਲੰਮਾ ਪੈਂਡਾ ਕਰਕੇ ਆਏ ਸਨ। ਬੇਟੇ ਦੀ ਸ਼ਰਧਾ ਦੇਖ ਗੁਰੂ ਪਿਤਾ ਬਹੁਤ ਪ੍ਰਸੰਨ ਹੋਏ। ਸ੍ਰੀ ਹਰਿਮੰਦਰ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨ ਵੇਲੇ ਵੀ ਆਪ ਜੀ ਗੁਰੂ ਅਰਜਨ ਦੇਵ ਜੀ ਨਾਲ ਹੀ ਰਾਮਸਰ ਤੋਂ ਹੱਥ ਜੋੜੀ ਤੁਰ ਰਹੇ ਸਨ। ਅਕਬਰ ਬਾਦਸ਼ਾਹ ਦੇ ਹੁੰਦਿਆਂ ਕੋਈ ਵੱਡਾ ਬਖੇੜਾ ਖੜ੍ਹਾ ਨਾ ਕੀਤਾ ਜਾ ਸਕਿਆ। ਭਾਵੇਂ ਕਈ ਵਾਰੀ ਚੁਗਲਖੋਰਾਂ ਨੇ ਗੁਰੂ ਗ੍ਰੰਥ ਸਾਹਿਬ ਵਿਰੁੱਧ ਵੀ ਸ਼ਿਕਾਇਤਾਂ ਕੀਤੀਆਂ, ਪਰ ਅਕਬਰ ਨੇ ਸਗੋਂ ਇਹ ਕਹਿ ਕੇ ਯਹ ਗ੍ਰੰਥ ਤੋ ਤਾਮੀਜ਼ ਕੇ ਲਾਇਕ ਹੈ, ਸਭ ਦੇ ਮੂੰਹ ਬੰਦ ਕਰਾ ਦਿੱਤੇ। ਜਹਾਂਗੀਰ ਨੇ ਤਖ਼ਤ ਬੈਠਦੇ ਸਾਰ ਹੀ ਆਪਣਾ ਫੈਸਲਾ ਸੁਣਾ ਦਿੱਤਾ ਕਿ ਗੁਰੂ ਅਰਜਨ ਦੇਵ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਜਾਏ। ਉਸ ਨੇ ਆਪਣੀ ਆਤਮ ਕਥਾ ਵਿੱਚ ਲਿਖਿਆ ਹੈ ਕਿ ਉਹ ਮੌਕੇ ਦੀ ਭਾਲ ਵਿੱਚ ਸੀ ਕਿ ਗੁਰੂ ਅਰਜਨ ਦੇਵ ਜੀ ਨੂੰ ਜਾਂ ਤਾਂ ਇਸਲਾਮ ਦੇ ਦਾਇਰੇ ਵਿੱਚ ਲਿਆਂਦਾ ਜਾਏ ਜਾਂ ਸ਼ਹੀਦ ਕਰ ਦਿੱਤਾ ਜਾਏ। ਗੁਰੂ ਜੀ ਜਾਣਦੇ ਸਨ ਕਿ ਲਾਹੌਰ ਵਿੱਚ ਭਾਣਾ ਵਰਤਣਾ ਹੈ, ਸੋ ਉਹਨਾਂ ਗੱਦੀ ਦੀ ਜ਼ਿੰਮੇਵਾਰੀ guru Hargobind ji ਨੂੰ ਸੌਂਪੀ। ਗੁਰੂ ਅਰਜਨ ਦੇਵ ਜੀ ਨੇ ਇਹ ਵੀ ਕਿਹਾ ਕਿ ਅਸੀਂ ਜਾਬਰਾਂ ਹੱਥੋਂ ਸ਼ਹੀਦ ਹੋ ਜਾਣਾ ਹੈ, ਸੋ ਤੁਸਾਂ ਦੋ ਕਿਰਪਾਨਾਂ ਪਹਿਨਣੀਆਂ ਤੇ ਤਦ ਤੱਕ ਜੂਝਦੇ ਰਹਿਣਾ ਜਦ ਤੱਕ ਇਹ ਮੁਗਲ ਆਪਣਾ ਪਸ਼ੂਪੁਣਾ ਛੱਡ ਨਾ ਦੇਣ। ਲਾਹੌਰ ਵਿੱਚ ਗੁਰੂ ਅਰਜਨ ਦੇਵ ਜੀ ਨੂੰ ਪਹਿਲਾਂ ਤੱਤੀ ਤਵੀ ਤੇ ਬਿਠਾਇਆ ਗਿਆ, ਫਿਰ ਦੇਗ ਵਿੱਚ ਉਬਾਲੇ ਦਿੱਤੇ ਗਏ ਅਤੇ ਬੱਧੇ ਹੋਏ ਹੀ ਦਰਿਆ ਰਾਵੀ ਵਿੱਚ ਸੁੱਟ ਸ਼ਹੀਦ ਕਰ ਦਿੱਤੇ ਗਏ। ਸ਼ਹੀਦ ਹੋਣ ਸਮੇਂ ਆਪ ਜੀ ਦੇ ਮੁਖ ਸੁਣੀ ਅਰਦਾਸ, ਸੁਆਮੀ ਮੇਰੈ ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।